ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਪਿੰਡ ਦੇ ਵਿੱਚ ਜਿੰਨੀ ਵੀ ਸਾਡੀ ਸਾਧ ਸੰਗਤ ਹੈ, ਇਹ ਸਾਰਾ ਸਹਿਯੋਗ ਉਹਨਾਂ ਦੇ ਸਾਰਾ ਸਹਿਯੋਗ ਉਹਨਾਂ ਦਾ ਹੈ। ਗ੍ਰਾਮ ਪੰਚਾਇਤ ਜਿੰਨੀ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਆਪਾਂ ਅੱਜ ਕੱਢ ਰਹੇ ਹਾਂ। ਇਹਦੇ ਵਿੱਚ ਪੂਰੇ ਪਿੰਡ ਦਾ ਸਾਡੇ ਨਾਲ ਸਹਿਯੋਗ ਦਿੱਤਾ ਹੈ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕੀਤੀ। ਬਹੁਤ ਬਹੁਤ ਧੰਨਵਾਦ।
ਅੱਜ ਪਿੰਡ ਚੁਗਾਵਾਂ ਦੇ ਵਿੱਚ ਸਾਡਾ ਸ਼ੋਭਾ ਯਾਤਰਾ ਕੱਢੀ ਗਈ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ। ਸੋ ਮੈਂ ਸਾਰੇ ਨਗਰ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਅੱਜ ਇਸ ਪਾਵਨ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਜੀ, ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਜੀ।
ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਅਪੀਲ ਇਹੀ ਹੈ ਜੀ, ਸੰਗਤਾਂ ਗੁਰੂ ਮਹਾਰਾਜ ਦੇ ਨਾਲ ਜੁੜਨ ਤੇ ਗੁਰੂ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ।
ਇਹ ਕਿਹੜੇ ਕਿਹੜੇ ਪਿੰਡ ਦੇ ਵਿੱਚੋਂ ਘੁੰਮਣਾ ਇਹਨਾਂ ਨੇ?
ਇਹ ਸਰ ਪਿੰਡ ਸਿਰਫ ਚੁਗਾਵਾਂ ਪਿੰਡ ਦਾ ਹੀ ਨਗਰ ਕੀਰਤਨ ਹੈ।
ਅੱਛਾ ਜੀ।
ਚੁਗਾਵਾਂ ਪਿੰਡ ਤੋਂ ਸ਼ੁਰੂ ਹੋ ਕੇ ਚੁਗਾਵਾਂ ਪਿੰਡ ਵਿੱਚ ਸਮਾਪਤੀ ਹੋ ਜਾਣੀ ਜੀ।
ਠੀਕ ਹੈ। ਕੀ ਨਾਮ ਆਪਣਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਅੱਜ ਜਿਹੜਾ ਨਗਰ ਕੀਰਤਨ ਕੱਢ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ, ਜੋ ਪਹਿਲਾਂ ਡੇਟਾਂ ਨਹੀਂ ਮਿਲਣ ਕਰਕੇ, ਪਾਠੀਆਂ ਸਿੰਘਾਂ ਡੇਟਾਂ ਨਹੀਂ ਮਿਲ ਕੇ ਅੱਜ ਦੀ ਦਿਹਾੜੀ 'ਤੇ ਮਨਾਇਆ ਜਾ ਰਿਹਾ। ਅੱਜ ਉਹਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਪਿੰਡ ਚੁਗਾਵਾਂ ਦੀ ਸੰਗਤ ਵੱਲੋਂ ਰਲ ਮਿਲ ਕੇ ਸਾਰੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ, ਸਾਧ ਸੰਗਤ ਸਹਿਯੋਗ ਦੇ ਨਾਲ ਇਹ ਕਰਾਇਆ ਜਾ ਰਿਹਾ ਹੈ। ਨਾਲ ਨਾਲ ਦੇ ਪਿੰਡਾਂ 'ਚ ਇਹ ਨਗਰ ਕੀਰਤਨ ਵੀ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਆਪਣੀ ਮਾਰੀ ਬਖਸ਼ਿਸ਼, ਆਪਣੀ ਮਿਹਰਾਂ ਭਰੇ ਹੱਥ ਰੱਖਣ ਜੀ। ਸਤਿਗੁਰ ਸੱਚੇ ਪਾਤਸ਼ਾਹ ਆਪਣੀ ਕਿਰਪਾਲਤਾ ਦਿਲਦਾ ਕਰਨ ਜੀ ਅਗਵਾਈ ਕਰ ਰਹੇ ਹਨ ਸੱਚੇ ਪਾਤਸ਼ਾਹ ਦੇ ਨਗਰ ਕੀਰਤਨ ਜੀ। ਪੰਜ ਪਿਆਰੇ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਜਿਹੜਾ ਰਹਿਤ ਮਰਿਆਦਾ ਦੇ ਨਾਲ ਇਹ ਸੰਗਤ ਜਿਹੜੀ ਕੱਢ ਕੇ ਲਿਆ ਰਹੀ ਹੈ ਜੀ। ਮਹਾਰਾਜ ਆਪਣੇ ਮਿਹਰ ਭਰੇ ਹੱਥ ਰੱਖਣ ਸੱਚੇ ਪਾਤਸ਼ਾਹ ਜੀ।
ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਐਕਸ ਸਰਪੰਚ ਚਰਨਦਾਸ ਆ ਜੀ।
ਜਿਹੜਾ ਇਹ ਨਗਰ ਕੀਰਤਨ ਨਿਕਲਿਆ, ਉਹਦੇ ਬਾਰੇ ਜਾਣਕਾਰੀ ਦਿਓ।
ਉਹਦੇ ਨਾਲ ਇਹ ਜੀ ਬੜੀ ਸ਼ਰਧਾ ਪੂਰਵਕ ਅੱਜ ਨਗਰ ਕੀਰਤਨ ਜਿਹੜਾ ਸਮੂਹ ਨਗਰ ਨਿਵਾਸੀ ਜਿਹੜੇ ਬੜੇ ਸ਼ਰਧਾ ਪੂਰਵਕ ਮਨਾ ਰਹੇ ਆ। ਛੇ ਸੌ ਅਠਤਾਲੀਵਾਂ ਗੁਰਪੁਰਬ ਜਿਹੜਾ ਹੈਗਾ, ਬੜੀ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਸਾਡੇ ਪਿੰਡ ਦੇ ਵਿੱਚ ਪੰਜ ਪਿਆਰੇ ਸਾਜੇ ਹੋਏ ਆ ਅਤੇ ਜਿਹੜਾ ਨਗਰ ਕੀਰਤਨ ਆ ਜਿਹੜਾ ਹੈਗਾ, ਉਹ ਸਾਰੇ ਪਿੰਡ ਦੇ ਵਿੱਚੋਂ ਹੁੰਦਾ ਹੋਇਆ ਅਤੇ ਆਬਾਦਾਨ ਜਿਹੜੀ ਜਗ੍ਹਾ ਹੈਗੀ ਆ ਬਾਬਿਆਂ ਦੀ, ਅਤੇ ਉੱਥੇ ਵੀ ਜਾਊਗਾ। ਪੂਰੇ ਨਗਰ ਦੇ ਵਿੱਚ ਗੇੜਾ ਲਾ ਕੇ ਅਤੇ ਗੁਰਦੁਆਰੇ ਦੇ ਵਿੱਚ ਫੇਰ ਜਿਹੜੀ ਆ ਉਹ ਰਵਾਨਗੀ ਕਰਨਗੇ। ਅਤੇ ਬਹੁਤ ਹੀ ਸ਼ਰਧਾ ਪੂਰਵਕ ਇਹ ਸਾਡੇ ਚਾਚਾ ਜੀ ਹੁਣੀ ਆ, ਇਹਨਾਂ ਨੇ ਬੜੀ ਬਹੁਤ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਆ ਇਹ, ਇਹਨਾਂ ਨੇ ਬੜੀ।
ਗੁਰਦੁਆਰੇ ਸਾਹਿਬ ਦੇ ਖਜ਼ਾਨਚੀ।
ਸਰਪੰਚ ਸਾਹਿਬ, ਸੰਗਤ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਦੇਖੋ, ਜਿਹੜੇ ਸਾਡੇ ਗੁਰੂ ਸਾਹਿਬਾਨ ਆ, ਉਹਨਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ।
ਹੂੰ
ਅੱਜ ਅਸੀਂ ਉਹਨਾਂ ਦੀ ਬਦੌਲਤ ਹੀ ਅਸੀਂ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਏ ਹਾਂ।
ਹੂੰ ਹੂੰ
ਨਹੀਂ ਤਾਂ ਸਾਡੀ ਜਿਹੜੀ ਕੌਮ ਸੀ, ਉਹਨੂੰ ਬੜਾ ਲਤਾੜਿਆ ਹੋਇਆ ਸੀਗਾ ਅਤੇ ਜਿਹੜੇ ਸਾਡੇ ਗੁਰੂ ਸਾਹਿਬਾਨ ਸੀਗੇ, ਉਹਨਾਂ ਦੀ ਬਹੁਤ ਵੱਡੀ ਦੇਣ ਆ।
ਹੂੰ ਹੂੰ
ਉਹਨਾਂ ਨੇ ਬੜਾ ਸੰਘਰਸ਼ ਕੀਤਾ ਸਾਡੀ ਕੌਮ ਲਈ।
ਹੂੰ
ਅਤੇ ਬਾਕੀ ਹੋਰ ਜਿਹੜੇ ਗੁਰੂ ਵਾਲਮੀਕ ਸਵਾਮੀ ਜੀ ਹੁਣੀ ਆ, ਉਹਨਾਂ ਨੇ ਵੀ ਆਪਣੀ ਬੜੀ ਜੋਸ਼ ਦੇ ਨਾਲ, ਬੜੇ ਆਪਣੇ ਭਗਤੀ ਦੇ ਨਾਲ ਆਪਣੀ ਜਿਹੜੀ ਆ ਕੌਮ ਆ ਉਹਨੂੰ ਉੱਚੇ ਚੁੱਕਣ ਦੀ ਬੜੀ ਉਹਨਾਂ ਨੇ ਸ਼ਰਧਾ ਪੂਰਵਕ ਜਿਹੜਾ ਕੰਮ ਕੀਤੇ ਆ।
ਹੂੰ ਹੂੰ
ਮੈਂ ਕੱਲ੍ਹ ਗਿਆ ਸੀ ਅੰਮ੍ਰਿਤਸਰ ਸਾਹਿਬ, ਉੱਥੇ ਉਹਨਾਂ ਦਾ ਜਿਹੜਾ ਧਾਮ ਬਣਿਆ ਹੋਇਆ ਰਾਮ ਤੀਰਥ, ਉੱਥੇ ਗਏ ਸੀਗੇ।
ਹੂੰ ਹੂੰ
ਬਹੁਤ ਹੀ ਸੋਹਣਾ ਬਾਦਲ ਸਾਹਿਬ ਉਹਨਾਂ ਨੇ ਬੜਾ ਪੈਸਾ ਖਰਚ ਕੀਤਾ ਆ।
ਹੂੰ
ਮੈਂ ਤਾਂ ਜਿੰਨੀਆਂ ਸੰਗਤਾਂ ਆ, ਮੈਂ ਤਾਂ ਇਹੀ ਸਾਰਿਆਂ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਉੱਥੇ ਵੀ ਜਾਇਆ ਕਰੋ, ਖਲਾਰ ਖੁਰਾਲਗੜ੍ਹ ਵੀ ਜਾਇਆ ਕਰੋ।
ਹੂੰ
ਦੇਖੋ, ਅੱਜ ਕੌਮ ਜਿਹੜੀ ਹੈਗੀ ਆ ਆਪਣੇ ਨਸ਼ਿਆਂ ਪੱਤਿਆਂ ਦੇ ਵਿੱਚ ਵੀ ਕਈ ਲੋਕ।
ਹੂੰ।